ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਦੀ ਬਾਣੀ ਦੀ ਵਿਚਾਰ ਨਾਲ ਜੁੜ ਰਹੇ ਹਾਂ। ਅੱਜ ਅਸੀਂ ਵਿਚਾਰ ਕਰਾਂਗੇ ਅਨੰਦ ਸਾਹਿਬ ਦੀ ਤੇਤੀਵੀਂ ਪੌੜੀ, thirty third Pauri of Anand Sahib. ਇਸ ਪੌੜੀ ਦੀ ਪਹਿਲੀ ਪੰਕਤੀ ਹੈ, ਏ ਸ਼ਰੀਰਾ ਮੇਰਿਆ ਹਰ ਤੁਮ ਮਹਿ ਜੋਤ ਰੱਖੀ ਤਾਂ ਤੂੰ ਜਗ ਮਹਿ ਆਇਆ। ਸਾਡਾ ਸਰੀਰ ਤੁਰਿਆ ਫਿਰਦਾ ਹੈ, ਪਰ ਇੱਕ ਦਿਨ ਐਸਾ ਆਉਂਦਾ ਕਿ ਇਹ ਸਰੀਰ ਬੋਲਦਾ ਨਹੀਂ, ਦੇਖਦਾ ਨਹੀਂ, ਅਸੀਂ ਕਹਿੰਦੇ ਹਾਂ ਖਤਮ ਹੋ ਗਿਆ। ਕੀ ਸੀ ਐਸਾ ਜਿਹਦੇ ਕਰਕੇ ਇਹ ਚੱਲਦਾ ਸੀ? ਉਹ ਐਨਰਜੀ, ਉਹਨੂੰ ਕੋਈ ਸੋਲ, ਕੋਈ ਆਤਮਾ ਕਹਿੰਦਾ, ਕੋਈ ਜੋਤ ਕਹਿੰਦਾ, ਕੋਈ ਸ਼ਕਤੀ ਕਹਿੰਦਾ, ਅਸੀਂ ਉਹਦਾ ਨਾਮ ਰੱਖ ਲੈਂਦੇ ਹਾਂ। ਤੇ ਹੁਣ ਜਿੱਦਣ ਉਹ ਸ਼ਕਤੀ, ਉਹ ਐਨਰਜੀ, ਉਹ ਸੋਲ, ਉਹ ਜੋਤ ਦੇ ਵਿੱਚ ਨਹੀਂ ਹੁੰਦੀ, ਉਹਦੇ ਨੇ ਸਰੀਰ ਬੋਲਦਾ ਨਹੀਂ। ਪਿਛਲੀ ਪੌੜੀ ਚ ਆਇਆ ਸੀ ਨਾ, ਇਹ ਰਸਨਾ ਤੂੰ ਅਨਰਸ ਰਹੀ। ਜਿਹੜੀ ਜੀਭ ਬੋਲ ਰਹੀ ਸੀ ਹੁਣ ਉਹ ਬੋਲਣਾ ਬੰਦ ਹੋ ਗਈ। ਜੀਭ ਤੇ ਉੱਥੇ ਹੀ ਹੈ ਨਾ। The tongue is intact, the hands are intact. ਹੱਥ ਵੀ ਹੈਗੇ, ਜੀਭ ਵੀ ਹੈਗੀ, ਪੈਰ ਵੀ ਹੈਗੇ, ਖੜਾ ਨਹੀਂ ਹੁੰਦਾ, ਬੋਲਦਾ ਨਹੀਂ, ਦੇਖਦਾ ਨਹੀਂ, ਕੁਛ ਹੈ ਜਿਹੜਾ ਚਲਾ ਗਿਆ। ਗੁਰੂ ਅਮਰਦਾਸ ਸਾਹਿਬ ਅਨੰਦ ਸਾਹਿਬ ਚ ਫਰਮਾਨ ਕਰਦੇ ਕਿ ਇਹ ਜਿਹੜਾ ਸਰੀਰ ਨੂੰ ਦੇਖੋ, ਇਸ ਸਰੀਰ ਨੂੰ ਅਸੀਂ ਜਿਉਂਦਾ ਉਦੋਂ ਕਹਿੰਦੇ ਹਾਂ ਜਦੋਂ ਇਹਦੇ ਵਿੱਚ ਉਹ ਜੋਤ, ਪਰਮਾਤਮਾ ਦੀ ਜੋਤ, ਉਹ ਤਾਕਤ, ਉਹ ਸ਼ਕਤੀ ਹੁੰਦੀ ਹੈ, ਉਦੋਂ ਇਹ ਜਿਉਂਦਾ ਹੈ। ਨਹੀਂ ਤੇ ਸਰੀਰ ਨਹੀਂ, ਫਿਰ ਇਹ ਬਸ ਇੱਕ ਬਾਡੀ, ਇੱਕ ਇੱਕ ਸਰੀਰ ਪਿਆ ਹੋਇਆ ਆ, ਫਿਰ ਇਹਨੂੰ ਜਿੰਦਾ ਨਹੀਂ ਕਿਹਾ ਜਾਂਦਾ, ਇਹਨੂੰ ਮਨੁੱਖ ਨਹੀਂ ਕਿਹਾ ਜਾਂਦਾ, ਇਹਨੂੰ ਨਾਮ ਨਹੀਂ ਦਿੱਤਾ ਜਾਂਦਾ ਕੋਈ। ਆਪਣੇ ਸਰੀਰ ਵੱਲ ਦੇਖੀਏ, ਇਸ ਵਿੱਚ ਪਰਮਾਤਮਾ ਨੇ ਆਪਣੀ ਜੋਤ, ਜੀਵਨ ਰੂਪ ਅੰਸ਼, ਉਹ ਸ਼ਕਤੀ, ਉਹ ਤਾਕਤ ਉਹ ਰੱਖੀ ਹੈ, ਤਾਂ ਹੀ ਇਹ ਸੰਸਾਰ ਵਿੱਚ ਆਇਆ। ਭਾਵ ਸੰਸਾਰ ਵਿੱਚ ਆਉਣ ਦਾ ਭਾਵ ਇਹ ਜਿਉਂਦਾ ਗਿਣਿਆ ਜਾਂਦਾ ਹੈ। ਜੇ ਉਹ ਪਰਮਾਤਮਾ ਦੀ ਜੋਤ ਇਸ ਵਿੱਚ ਨਹੀਂ, ਉਹ ਸੁਰਤ, ਸੁਰਤ ਹੀ ਹੈ ਨਾ, ਨਹੀਂ ਤੇ ਪਿਆ ਹੈ ਕੋਈ ਸੁਰਤ ਹੀ ਨਹੀਂ, ਬੇਸੁਰਤ ਹੈ। ਹੁਣ ਉਹਨੂੰ ਠੰਡਾ ਪਾਣੀ ਪਾ ਦਿਓ, ਉਹਨੂੰ ਅੱਗ 'ਚ ਸੁੱਟ ਦਿਓ, ਉਹਨੂੰ ਦਫਨਾ ਦਿਓ, ਕੋਈ ਫਰਕ ਨਹੀਂ ਪੈਂਦਾ। Whether you bury it, whether you cremate it, whether you throw it in water, doesn't matter. It's still a body now. The soul is not present. The light, light means the life is not there. You may call it soul, you may call it life, you may call it light, you may call it energy, whatever, ਕੁਝ ਵੀ ਕਹਿ ਲਓ, ਪਰ ਉਹ ਜਿਸ ਦਿਨ ਨਹੀਂ ਹੁੰਦੀ ਫਿਰ ਇਹ ਜੀਵਨ ਨਹੀਂ, ਫਿਰ ਇਹ ਜਿਉਂਦਾ ਨਹੀਂ। ਇਸ ਸਰੀਰ ਨਾਲ ਸਾਡੀ ਪਹਿਚਾਣ ਹੈ, ਇਸ ਬਾਡੀ ਨਾਲ ਸਾਡੀ ਆਇਡੈਂਟੀਟੀ ਹੈ। ਇਹਦੇ ਵੱਲ ਦੇਖੀਏ ਕਿੰਨਾ ਸੋਹਣਾ ਉਸ ਪਰਮਾਤਮਾ ਨੇ ਦਿੱਤਾ ਹੈ। ਉਦੋਂ ਤੱਕ ਹੈ ਜਦੋਂ ਤੱਕ ਉਹਦੀ ਜੋਤ, ਉਹਦੀ ਦਿੱਤੀ ਹੋਈ ਸ਼ਕਤੀ ਸਾਡੇ ਅੰਦਰ ਹੈ। ਜਦੋਂ ਨਹੀਂ ਹੁੰਦੀ ਫਿਰ ਅਸੀਂ ਬੋਲਦੇ ਨਹੀਂ, ਫਿਰ ਅਸੀਂ ਸੋਚਦੇ ਨਹੀਂ। I can't think, I can't talk if that energy, that soul, that light, that life is not within me. Same body, ਬਸ ਇੱਕ ਮਿੱਟੀ ਦਾ ਢੇਰ ਰਹਿ ਜਾਂਦਾ ਉੱਥੇ। ਉਹਦੇ ਤੇ ਕੱਪੜੇ ਪਾ ਰਹੇ, ਉਹਨੂੰ ਸੋਹਣਾ ਬਣਾ ਰਹੇ, ਸਾਰੀ ਉਮਰ ਸਾਨੂੰ ਇਹਨੂੰ ਲਿਸ਼ਕਾਉਂਦੇ ਹੋਏ, ਇਹਦੀ ਭੁੱਖ ਮਿਟਾਉਂਦੇ ਹੋਏ, ਇਹਦੇ ਵਾਸਤੇ ਚੀਜ਼ਾਂ ਇਕੱਠੀਆਂ ਕਰਦੇ ਆ, ਪਲੈਜਰਸ, ਖੁਸ਼ੀਆਂ, ਜੋਇਜ਼ ਇਕੱਠੇ ਕਰਦੇ ਨਿਕਲ ਜਾਂਦੀਆਂ।
ਪਰ ਜਿਹੜਾ ਅੰਦਰ ਸੀ ਉਹਦੇ ਨਾਲ ਨਹੀਂ ਜੁੜੇ ਤਾਂ ਫਿਰ ਸਬਰ ਸੰਤੋਖ ਨਹੀਂ। ਪਿਛਲੀ ਪੌੜੀ ਚ ਆਇਆ ਸੀ, ਇਨਫੈਕਟ ਪੂਰੀ ਬਾਣੀ ਪਿੱਛੇ ਅਨੰਦ ਸਾਹਿਬ ਦੀ ਇਹੀ ਸੀ, you want Anand in your life, ਤੁਸੀਂ ਆਨੰਦ ਚਾਹੁੰਦੇ ਹੋ, ਪਰ ਕੀਤਾ ਕੀ ਕਿ ਸਿਰਫ ਜਿਹੜੀ ਵੈਸਲ ਹੈ ਬਾਹਰਲੀ, ਜਿਹੜੀ ਬਾਡੀ ਹੈ, ਜਿਹੜਾ ਸਰੀਰ ਹੈ, ਜਿਹੜਾ ਭਾਂਡਾ ਹੈ, ਸਿਰਫ ਉਹਨੂੰ ਹੀ ਸਵਾਰਦੇ ਰਹਿ ਗਏ। ਜਿੱਥੋਂ ਆਨੰਦ ਮਿਲਣਾ ਸੀ ਉਸ ਜੋਤ ਤੋਂ ਉਹਦੇ ਨਾਲ ਜੁੜੇ ਹੀ ਨਹੀਂ। ਇਸੇ ਕਰਕੇ ਹੀ ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਈ। ਗੁਰੂ ਨਾਨਕ ਸਾਹਿਬ ਕਹਿੰਦੇ ਇਸੇ ਕਰਕੇ ਕਿਤੇ ਪਹੁੰਚਦੇ ਹੀ ਨਹੀਂ। ਮੈਂ ਉੱਥੇ ਪਹੁੰਚਾਂਗਾ, ਇਸ ਮੁਕਾਮ ਤੇ ਪਹੁੰਚਾਂਗਾ, I will reach this destination and I will be happy. ਇਹ ਮੁਕਾਮ ਮੇਰੀ ਜ਼ਿੰਦਗੀ 'ਚ ਆ ਜਾਏਗਾ, ਮੈਂ ਉੱਥੇ ਪੁੱਜ ਜਾਵਾਂਗਾ, ਆਹ ਹਾਸਲ ਕਰ ਲਵਾਂਗਾ, ਫਿਰ ਮੈਂ ਖੁਸ਼ ਹੋ ਜਾਵਾਂਗਾ। ਉਹ ਕਦੀ ਆਉਂਦਾ ਹੀ ਨਹੀਂ। ਅਸੀਂ ਕਦੀ ਉਸ ਮੁਕਾਮ ਤੇ ਪਹੁੰਚ ਪਹੁੰਚਦੇ ਹੀ ਨਹੀਂ, ਪੁੱਜਦੇ ਹੀ ਨਹੀਂ। ਉਹ ਭਾਵੇਂ ਪਦਾਰਥ ਹੋਵੇ, ਥਿੰਗਸ, ਪਲੈਜ਼ਰਸ, ਵੈਲਥ, ਧਨ ਦੌਲਤ, ਖੁਸ਼ੀਆਂ, ਸਫਲਤਾਵਾਂ, ਅਚੀਵਮੈਂਟਸ ਹੋਣ, ਤੇ ਭਾਵੇਂ ਉਹ ਧਾਰਮਿਕ ਹੋਵੇ, ਇੰਨੇ ਪਾਠ ਕਰਾਂਗਾ ਫਿਰ ਮੈਨੂੰ ਖੁਸ਼ੀ ਮਿਲ ਜਾਏਗੀ, ਆਹ ਕਰਾਂਗਾ ਮੈਨੂੰ ਆਹ ਆਨੰਦ ਮਿਲ ਜਾ, ਕਿਤੇ ਵੀ ਨਹੀਂ ਮਿਲ। ਉੱਧਰ ਵੀ ਲੋਕ ਦੌੜੇ ਹੋਏ ਆ, ਗਿਆਨ ਵੱਲ ਵੀ ਦੌੜੇ ਹੋਏ ਆ, ਧਨ ਵੱਲ ਵੀ ਦੌੜੇ ਹੋਏ, ਕਿਤੇ ਮੁੱਕ ਹੀ ਨਹੀਂ ਰਹੀ ਰੇਸ। ਇਹਦਾ ਮਤਲਬ ਸਭ ਕੁਝ ਬਾਹਰੋਂ ਹੋ ਰਿਹਾ ਆ, ਸਿਰਫ ਉਸ ਸਰੀਰ ਨਾਲ ਹੋ ਰਿਹਾ ਜਿਹਦੇ ਵਿੱਚ ਜੋਤ ਧਰੀ ਸੀ ਪਰਮਾਤਮਾ ਦੀ, ਅੰਦਰ ਹੈ ਸੀ। ਸਭੇ ਘਟ ਰਾਮ ਬੋਲੇ, ਉਹ ਬੋਲ ਰਿਹਾ ਸੀ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮਹਿ। ਉਹਦੇ ਕਰਕੇ ਸਾਡਾ ਚਾਨਣ ਸੀ, ਉਹਦੇ ਕਰਕੇ ਸਾਡੇ ਅੰਦਰ ਲਾਈਟ ਸੀ, ਉਹਦੇ ਕਰਕੇ ਅਸੀਂ ਬੋਲ ਰਹੇ ਸੀ, ਸੋਚ ਰਹੇ ਸੀ, ਕੁਝ ਕਰਨ ਦੇ ਕਾਬਲ ਸੀ। ਉਸ ਜੋਤ ਵੱਲ ਧਿਆਨ ਨਹੀਂ ਕੀਤਾ, ਭਾਂਡੇ ਨੂੰ ਲਿਸ਼ਕਾਉਂਦੇ ਰਹੇ, ਸਰੀਰ ਨੂੰ, ਵੈਸਲ ਨੂੰ। ਉਹਦੇ ਵਾਸਤੇ ਅਸੀਂ ਡਿਗਰੀਆਂ ਵੀ ਲਈਆਂ, ਉਹਦੇ ਵਾਸਤੇ ਅਸੀਂ ਪੂਜਾ ਪਾਠ ਕਰਕੇ ਬਹੁਤੇ ਧਰਮ ਧਰਮੀ ਵੀ ਬਣੇ, ਉਹਨੂੰ ਅਲੱਗ-ਅਲੱਗ ਤਰ੍ਹਾਂ ਦੇ ਧਾਰਮਿਕ ਲਿਬਾਸ ਪਾਏ, ਧਾਰਮਿਕ ਚਿੰਨ੍ਹ ਪਾਏ, ਕਲੇਮ ਕੀਤਾ ਮੈਂ ਇਸ ਧਰਮ ਦਾ, ਮੈਂ ਇਸ ਧਰਮ ਦਾ, ਮੈਂ ਆਹ ਕਰ ਲਿਆ, ਮੈਂ ਉਹ ਕਰ ਲਿਆ। ਬਾਹਰੋਂ ਬਾਹਰੋਂ ਉਸ ਜੋਤ ਨਾਲ ਅੰਦਰੋਂ ਜੁੜੇ ਹੀ ਨਹੀਂ ਜਿਹਦੇ ਨਾਲ ਅਸੀਂ ਇਸ ਦੁਨੀਆ 'ਚ ਆਏ ਸੀ, ਜਿਹਦੇ ਕਰਕੇ ਅਸੀਂ ਜਿਉਂਦੇ ਹਾਂ। ਯਕੀਨ ਜਾਣਿਓ, ਜਦੋਂ ਤੱਕ ਅਸੀਂ ਉਸ ਜੋਤ ਨਾਲ ਨਹੀਂ ਜੁੜਦੇ, ਅਸੀਂ ਸਾਹ ਲੈਂਦੇ ਹੋਏ ਵੀ ਮੁਰਦੇ ਹਾਂ gurbani ਅਨੁਸਾਰ, ਫਿਰ ਅਸੀਂ ਜਿਉਂਦੇ ਨਹੀਂ ਹਾਂ। ਤੇ ਘਰ ਮਰਹਟ ਸਾਰਖੇ, ਅੰਦਰ ਸਾਡੇ ਸ਼ਮਸ਼ਾਨ ਹੀ ਬਣਿਆ ਹੋਇਆ ਹੈ। You must have seen the movies, zombies, they are dead but they are walking. ਅਸੀਂ ਵਾਕ ਕਰ ਰਹੇ ਹਾਂ, ਟਾਕ ਕਰ ਰਹੇ ਹਾਂ, ਬੋਲ ਰਹੇ ਹਾਂ, ਤੁਰ ਰਹੇ ਹਾਂ, ਹੱਸ ਰਹੇ ਹਾਂ, ਖੇਡ ਰਹੇ ਹਾਂ, ਪੂਜਾ ਪਾਠ ਵੀ ਕਰ ਰਹੇ ਹਾਂ, ਗਿਣ ਰਹੇ ਹਾਂ ਇੰਨੇ ਪਾਠ ਕਰ ਲਏ, ਮਰੇ ਹੋਏ ਹਾਂ ਕਿਉਂਕਿ ਅੰਦਰਲੀ ਜੋਤ ਨਾਲ ਨਹੀਂ ਜੁੜੇ। We have disconnected from the divine light, that life with which we live. When we are disconnected, ਜਦੋਂ ਅਸੀਂ ਉਹਦੇ ਤੋਂ ਡਿਸਕਨੈਕਟ ਹੋਏ ਪਏ ਹਾਂ, ਟੁੱਟੇ ਹੋਏ ਹਾਂ, ਫਿਰ ਅਸੀਂ ਜੀ ਨਹੀਂ ਰਹੇ, ਫਿਰ ਅਸੀਂ ਹੰਢਾ ਰਹੇ ਹਾਂ ਇਸ ਵੈਸਲ ਨੂੰ, ਇਸ ਸਰੀਰ ਨੂੰ। ਬਸ ਸਾਨੂੰ ਜੀਵਣਾ ਆ ਹੀ ਨਹੀਂ ਰਿਹਾ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਪਿਛਲੀ ਪਿਛਲੀ ਪੌੜੀ 'ਚ ਅਸੀਂ ਸੁਣਿਆ ਸੀ, ਤੇਰੀ ਪਿਆਸ ਨਾ ਜਾਏ, ਇਹਦੀ ਪਿਆਸ ਮੁੱਕ ਹੀ ਨਹੀਂ ਰਹੀ। ਡਿਸਸੈਟਿਸਫਾਈਡ, ਡਿਸਕੰਟੈਂਟਡ, ਹਰ ਵੇਲੇ ਬੇਸਬਰ, ਹਰ ਵੇਲੇ ਨਾਸ਼ੁਕਰਾ, ਹਰ ਵੇਲੇ ਰੋਣਾ ਧੋਣਾ, ਹਰ ਵੇਲੇ ਅਸੰਤੋਸ਼, ਤ੍ਰਿਸ਼ਨਾ ਅੰਦਰ ਸੜ ਰਿਹਾ।
ਇਹ ਸ਼ਰੀਰਾ ਮੇਰਿਆ, ਆਪਣੇ ਸਰੀਰ ਵੱਲ ਦੇਖੋ, ਇਸ ਜੀਵਨ ਵੱਲ ਵੇਖੋ, ਕੱਲਾ ਸਰੀਰ ਨਹੀਂ, ਪੂਰਾ ਜੀਵਨ ਹੀ। ਹਰ ਤੁਮ ਮੈਂ ਜੋਤ ਰੱਖੀ, ਇਸ ਵਿੱਚ ਪਰਮਾਤਮਾ ਦੀ ਜੋਤ ਹੈ, ਤਾਂ ਅਸੀਂ ਬੋਲ ਰਹੇ ਹਾਂ, ਤੁਰ ਰਹੇ ਹਾਂ, ਜਿਉਂਦੇ ਹਾਂ, ਅਸੀਂ ਜਿਉਂਦੇ ਗਿਣੇ ਜਾਂਦੇ ਹਾਂ। ਜੇ ਉਹ ਸਰੀਰ 'ਚ ਨਾ ਹੋਵੇ ਤੇ ਸਰੀਰ ਕੁਝ ਵੀ ਨਹੀਂ ਹੈ। Look at our body. Only because the Creator has placed its light, its light, light means life, energy, soul, whatever, which is moving this body. Did it, we come into this world. That's why we are in this world. We claim ourselves to be alive. So when we connected, connect ourselves with that divine light, that divine essence, which is powering us to speak and think, which is powering this life, then only we are alive. ਇਸ ਇਸ ਨੁਕਤੇ ਨੂੰ ਸਮਝੋ। It's very important to understand this. Like this physical body, ਜਿਵੇਂ ਇੱਕ ਬਾਹਰਲਾ ਸਰੀਰ ਹੈ, ਜਦੋਂ ਇਹਦੇ ਵਿੱਚ ਉਹ ਜੋਤ, ਉਹ ਸ਼ਕਤੀ ਨਹੀਂ ਹੁੰਦੀ ਤੇ ਸਰੀਰ ਪਿਆ ਰਹਿੰਦਾ ਹੈ। ਇਸੇ ਤਰ੍ਹਾਂ ਹੀ ਜੇ ਅਸੀਂ ਉਸ ਜੋਤ ਨਾਲ ਆਪਣੇ ਆਪ ਨੂੰ ਜੋੜਿਆ ਨਹੀਂ ਹੈ, ਅਸੀਂ ਉਹ ਤੋਂ ਵੱਖ ਹੋਏ ਪਏ ਹਾਂ, ਟੁੱਟੇ ਹੋਏ ਹਾਂ, ਅਸੀਂ ਜਿਉਂਦੇ ਨਹੀਂ। ਅਸੀਂ ਬੋਲ ਭਾਵੇਂ ਰਹੇ ਹੋਵਾਂਗੇ, ਅਸੀਂ ਪਾਠ ਜ਼ਰੂਰ ਕਰ ਰਹੇ ਹੋਵਾਂਗੇ, ਅਸੀਂ ਧਨ ਦੌਲਤ ਪੈਸਾ ਬਹੁਤ ਇਕੱਠਾ ਕਰ ਲਿਆ ਹੋਏਗਾ। We may have everything in the world. ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। Heaps of achievements and wealth may be there, but living in that discontentment and dissatisfaction all the time, unending desires, we are not alive. ਅਸੀਂ ਮੁਰਦੇ ਹੀ ਹਾਂ ਫਿਰ। ਸਤਿਗੁਰੂ ਇਸ ਇਸ ਪੌੜੀ ਰਾਹੀਂ ਸਾਨੂੰ ਬੜਾ ਡੀਪ ਮੈਸੇਜ ਦੇ ਰਿਹਾ, ਬੜਾ ਪ੍ਰੋਫਾਊਂਡ ਮੈਸੇਜ ਹੈ ਕਿ ਇੱਕ ਤਾਂ ਆਪਣੇ ਸਰੀਰ ਨੂੰ ਦੇਖੋ, ਇਸ ਅੰਦਰ ਜੀਵਨ ਹੈ, ਜਦੋਂ ਤੱਕ ਉਹ ਜੋਤ ਹੈ ਤੇ ਜਿਉਂਦਾ। ਇਸੇ ਤਰ੍ਹਾਂ ਹੀ ਜਦੋਂ ਤੱਕ ਅਸੀਂ ਉਸ ਜੋਤ ਨਾਲ ਜੁੜੇ ਹਾਂ, ਸਾਨੂੰ ਜੀਵਨ ਜਿਹੜਾ ਹੈ ਉਹ ਆਨੰਦ ਦੇਵੇਗਾ। ਜਦੋਂ ਅਸੀਂ ਉਸ ਜੋਤ ਤੋਂ ਟੁੱਟੇ ਹੁੰਨੇ ਆ, ਸਾਹ ਚੱਲ ਰਹੇ ਨੇ, ਬੋਲ ਰਹੇ ਹਾਂ, ਮਿਲ ਵੀ ਰਹੇ ਹਾਂ, ਗੱਲਾਂ ਵੀ ਕਰ ਰਹੇ ਹਾਂ, ਪਰ ਜੀ ਨਹੀਂ ਰਹੇ, ਕੱਟ ਰਹੇ ਹਾਂ, ਹੰਢਾ ਰਹੇ ਹਾਂ ਬਸ। ਅਗਲੀ ਪੰਕਤੀ ਦੇਖੋ, ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜੱਗ ਮੈਂ ਆਇਆ। ਉਸਨੇ ਜੋਤ ਤੇਰੇ ਵਿੱਚ ਰੱਖੀ ਹੈ ਮੇਰੇ ਸ਼ਰੀਰਾ, ਮੇਰੇ ਮਨਾ, ਇਸ ਭਾਂਡੇ ਵਿੱਚ, ਇਸ ਸਰੀਰ ਵਿੱਚ ਉਸ ਪ੍ਰਮਾਤਮਾ ਦੀ ਜੋਤ ਸ਼ਕਤੀ ਵਰਤ ਰਹੀ ਹੈ, ਤਾਂ ਹੀ ਤੂੰ ਦੁਨੀਆ ਵਿੱਚ ਹੈ। ਦੁਨੀਆ ਵਿੱਚ ਆਇਆ ਤੋਂ ਭਾਵ ਜਿਉਂਦਾ ਹੈ। Only because the divine presence within, ਉਹ ਹੈਗਾ ਤੇਰੇ ਅੰਦਰ ਤਾਂ ਤੂੰ ਜੀਉ ਰਿਹਾ। ਜੇ ਨਹੀਂ ਹੈ, ਗੁਰੂ ਅਰਜਨ ਸਾਹਿਬ ਨੇ ਸੁਖਮਨੀ ਸਾਹਿਬ 'ਚ ਕਿੰਨਾ ਸੋਹਣਾ ਕਿਹਾ ਨਾ, ਸੋ ਕਿਉ ਬਿਸਰੈ ਜਿਨ ਸਭ ਕੁਛ ਦੀਆ। ਕਿਉਂ ਭੁੱਲਦਾ ਜਿਹਨੇ ਸਭ ਕੁਝ ਦਿੱਤਾ ਹੈ? ਸੋ ਕਿਉ ਬਿਸਰੈ ਜੇ ਜੀਵਨ ਜੀਆ। ਕਿਵੇਂ ਭੁੱਲਦਾ ਆ ਉਸ ਨੂੰ ਜੋ ਤੇਰੇ ਅੰਦਰ ਜੀ ਰਿਹਾ ਆ? ਜਦੋਂ ਉਹ ਨਹੀਂ ਹੁੰਦਾ, ਤੂੰ ਜਿਉਂਦਾ ਨਹੀਂ ਹੈ। Remember this. And our tragedy, ਸਾਡੀ ਟ੍ਰੈਜੇਡੀ, ਸਾਡੀ ਤਰਾਸਦੀ ਕੀ ਹੁੰਦੀ ਹੈ ਕਿ ਅਸੀਂ ਸਿਰਫ ਸਰੀਰ ਨਾਲ ਜੁੜ ਗਏ। ਅਸੀਂ ਉਸ ਦੇਣਹਾਰ ਦਾਤਾਰ, ਉਸ ਸਤਨਾਮ ਆਦ ਸੱਚ ਜੁਗਾਦ ਸੱਚ, ਉਸ ਜੋਤ ਨਾਲ ਨਹੀਂ ਜੁੜੇ, ਇਸ ਕਰਕੇ ਮੁਰਦਾ ਆ।
ਇਹ ਮੁਰਦਾ ਪ੍ਰਸਤੀ ਕਿਉਂ ਹੈ ਸਾਡੀ ਜ਼ਿੰਦਗੀ ਦੇ ਵਿੱਚ? ਅਸੀਂ ਮੁਰਦਿਆਂ ਨੂੰ ਪੂਜ ਰਹੇ ਹਾਂ, ਅਸੀਂ ਮੁਰਦਿਆਂ ਵਾਂਗ ਜੀ ਰਹੇ, ਕਿਉਂਕਿ ਅਸੀਂ ਉਸ ਜਾਗਦੀ ਜੋਤ ਨਾਲ ਨਹੀਂ ਜੁੜ ਰਹੇ ਜਿਹੜੀ ਸਾਡੇ ਅੰਦਰ, ਸਾਰਿਆਂ ਅੰਦਰ ਵਰਤ ਰਹੀ ਹੈ। Gurbani ਤੁਹਾਨੂੰ ਉਸ ਜੋਤ ਨਾਲ ਜੁੜਨ ਦੀ ਤਾਕੀਦ ਕਰਦੀ ਹੈ। ਸ਼ੁਰੂਆਤ ਹੀ ਉੱਥੋਂ ਕਰਦੀ, ਇੱਕ ਓੰਕਾਰ ਸਤ, ਜਿਹੜਾ ਸਦਾ ਹੈ, ਹਮੇਸ਼ਾ ਹੀ ਹੈ, ਉਹ ਮਰਦਾ ਨਹੀਂ, ਉਹ ਕਿਤੇ ਜਾਂਦਾ ਨਹੀਂ, ਹਮੇਸ਼ਾ ਤੁਹਾਡੇ ਨਾਲ ਹੈ। ਉਸ ਇੱਕ ਨਾਲ ਜੁੜਨਾ ਹੈ। ਤਾਂ ਸਰੀਰ ਨਾਲ ਜੁੜ ਰਹੇ। ਫਿਰ ਮੇਰਾ ਸਰੀਰ ਵੱਖਰਾ, ਕਿਸੇ ਹੋਰ ਦਾ ਵੱਖਰਾ, ਇਸ ਕਰਕੇ ਕਿਤੇ ਦੁਸ਼ਮਣ ਨੇ, ਕਿਤੇ ਦੋਸਤ ਨੇ, ਕਿਤੇ ਕੁਛ ਹੈ, ਫਿਰ ਕਨਫਿਊਜ਼ਨ ਹੈ ਅੱਗੇ। ਬਾਹਰ ਟੋਲੇ ਸੋ ਭਰਮ ਭੁਲਾਹੀ, ਕਿਉਂਕਿ ਬਾਹਰ ਲੱਭਣ ਗਿਆ, ਇਸ ਕਰਕੇ ਭਰਮਾਂ 'ਚ ਪੈ ਗਿਆ। ਜੇ ਅੰਦਰ ਜਾਂਦਾ, ਉਸ ਜੋਤ ਨਾਲ ਮਿਲਦਾ ਜਿਹੜੀ ਅੰਦਰ ਟਿਕੀ ਹੋਈ ਹੈ। ਜਦੋਂ ਤੱਕ ਅਸੀਂ ਜਿਉਂਦੇ ਹਾਂ, ਉਦੋਂ ਤੱਕ ਸਾਡੇ ਨਾਲ ਹੈ। ਇਸੇ ਕਰਕੇ ਤੇ ਜਿਉਂਦੇ। ਹਰ ਜੋਤ ਰੱਖੀ ਤੁਧ ਵਿੱਚ, ਤੇਰੇ ਅੰਦਰ ਉਹ ਜੋਤ ਰੱਖੀ ਹੋਈ ਹੈ, ਤਾਂ ਤੂੰ ਜਿਉਂਦਾ ਹੈ, ਤਾਂ ਤੂੰ ਜਗ ਮੈਂ ਆਇਆ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਹੁਣ ਜਿਵੇਂ ਮਾਤਾ ਪਿਤਾ ਹੁੰਦੇ ਆ, like parents, mother and father, they are important for your physical body. ਤੁਹਾਡੇ ਸਰੀਰ ਦੀ ਰਚਨਾ ਵਾਸਤੇ, ਤੁਹਾਡੇ ਸਰੀਰ ਦੇ ਜਨਮ ਵਾਸਤੇ ਜਿਵੇਂ ਮਾਪੇ ਜ਼ਰੂਰੀ ਹੁੰਦੇ ਨੇ, ਜਿਵੇਂ ਸਰੀਰ ਦੀ ਰਚਨਾ ਲਈ ਮਾਂ-ਬਾਪ ਹਨ, ਜੀਵਨ ਦੀ ਜੋਤ ਰੱਖਣ ਵਾਲਾ ਪ੍ਰਭੂ ਸਾਡੇ ਜੀਵਨ ਦਾ ਮਾਈ ਬਾਪ ਹੈ। ਇਸੇ ਤਰ੍ਹਾਂ ਹੀ ਮਾਤਾ ਪਿਤਾ ਜਦੋਂ ਮਿਲਦੇ ਨੇ ਉਦੋਂ ਸਰੀਰ ਬਣਦਾ ਹੈ। ਸਰੀਰ ਦੇ ਵਿੱਚ ਜੋਤ, ਉਹ ਵੀ ਮਾਤਾ ਪਿਤਾ ਹੀ ਹੋਇਆ ਜਿਹੜਾ ਪ੍ਰਮਾਤਮਾ ਨੇ ਉਹ ਜੋਤ ਟਿਕਾਈ, ਜਿਹੜੀ ਐਨਰਜੀ ਜਿਨ੍ਹਾਂ ਕਰਕੇ ਮਾਪੇ ਜੀਂਦੇ ਸੀ, ਜਿਹਦੇ ਕਰਕੇ ਅਸੀਂ ਜਿਉਂਦੇ ਹਾਂ, ਉਹ ਸਾਰਿਆਂ 'ਚ ਇੱਕੋ ਹੀ ਹੈ। ਇੱਕ ਓੰਕਾਰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਉਹ ਜੀਵਨ ਦੀ ਜੋਤ ਰੱਖਣ ਵਾਲਾ ਪ੍ਰਭੂ ਸਾਡੇ ਜੀਵਨ ਦਾ ਮਾਪਿਓ ਹੈ। ਜਿਵੇਂ ਸਾਡੇ ਸਰੀਰ ਵਿੱਚ ਮਾਂ ਦਾ ਅੰਸ਼ ਵੀ ਹੈ, ਪਿਤਾ ਦਾ ਅੰਸ਼ ਵੀ ਹੈ, ਇਸੇ ਤਰ੍ਹਾਂ ਹੀ ਮੇਰੀ ਮਾਂ, ਮੇਰੇ ਬਾਪ, ਮੇਰੇ ਦਾਦਾ ਦਾਦੀ, ਮੇਰੇ ਭੈਣ ਭਰਾ, ਮੇਰੇ ਦੋਸਤ ਮਿੱਤਰ, ਮੇਰੇ ਅੰਦਰ, ਸਾਰਿਆਂ ਅੰਦਰ ਇੱਕ ਦਾ ਅੰਸ਼ ਹੈ, ਇੱਕ ਦੀ ਜੋਤ ਹੈ। ਸਭ ਮੈਂ ਜੋਤ, ਜੋਤ ਹੈ ਸੋਈ। ਸਾਰਿਆਂ 'ਚ ਇੱਕ ਦੀ ਜੋਤ, ਅਸੀਂ ਉਹਦਾ ਅੰਸ਼ ਹਾਂ। ਕਹੈ ਕਬੀਰ ਤੂੰ ਰਾਮ ਕਾ ਅੰਸ਼, ਤੂੰ ਰਾਮ ਕੀ ਅੰਸ਼, ਤੂੰ ਉਹਦਾ ਹਿੱਸਾ ਹੈ, ਉਹ ਤੇਰੇ ਅੰਦਰ ਹੈ ਤਾਂ ਤੂੰ ਜੀ ਰਿਹਾ ਆ। ਇਹ ਸ਼ਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ, ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮੈਂ ਆਇਆ। ਤੂੰ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਐ ਮਰਦਾ ਨਾ ਫਿਰ, ਤੇਰੇ ਅੰਦਰ ਹੈ। ਕਿੱਥੇ ਜਾ ਕੇ ਟੱਕਰਾਂ ਮਾਰ ਕੇ ਕਹਿ ਰਿਹਾ ਰੱਬ ਮੈਨੂੰ ਮਿਲ ਜੇ, ਰੱਬ ਮੈਨੂੰ ਮਿਲ ਜੇ, ਮੈਨੂੰ ਇਕੱਲਾ ਛੱਡਤਾ ਰੱਬਾ, ਆਹ ਕਰ ਦੇ, ਉਹ ਤੇਰੇ ਅੰਦਰ ਹੀ ਹੈ। ਹੁਣ ਹੋਵੇ ਤੁਹਾਡੇ ਕੋਲ ਤੇ ਤੁਸੀਂ ਬਾਹਰ ਜਾ ਕੇ ਕਦੀ ਜੰਗਲਾਂ 'ਚ ਭਟਕੋ, ਕਦੀ ਮੰਦਰਾਂ 'ਚ ਭਟਕੋ, ਕਦੀ ਕਿਤੇ ਜਾ ਕੇ ਟੱਕਰਾਂ ਮਾਰੋ ਕਿ ਮੈਨੂੰ ਮਿਲ ਜਾ। ਉਹਦੇ ਨਾਲ ਕਨੈਕਟ ਹੀ ਨਹੀਂ ਕੀਤਾ, ਉਹਦੇ ਨਾਲ ਜੁੜੇ ਹੀ ਨਹੀਂ, ਉਹਦੇ ਨਾਲ ਰਾਬਤਾ ਹੀ ਨਹੀਂ ਬਣਾਇਆ ਜਿਹੜਾ ਅੰਦਰ ਹੀ ਬੈਠਾ ਸੀ।
ਬਹੁਤ ਕੀਮਤੀ ਬਾਣੀ ਹੈ guru granth sahib ਦੀ। ਇੱਕ ਇੱਕ ਲਾਈਨ ਨੂੰ ਜੇ ਐਕਸਪਲੇਨ ਕਰਨ ਚੱਲੀਏ ਕਿਤੇ ਘੰਟਿਆਂ ਬੱਧੀ ਉਮਰਾਂ ਲੰਘ ਜਾਣ, ਜੇ ਇਸ ਨੂੰ ਇੰਨੀ ਕੁ ਗੱਲ ਨੂੰ ਜੇ ਸਮਝਣਾ ਹੋਵੇ ਤੇ। ਅਸੀਂ ਬਾਹਰ ਰੱਬ ਲੱਭਣ ਤੁਰੇ, ਪਰ ਇਹ ਭੁੱਲ ਹੀ ਗਏ ਕਿ ਇਹ ਤੁਰਨ ਦੀ ਸ਼ਕਤੀ, ਇਹ ਬੋਲਣ ਦੀ ਸ਼ਕਤੀ ਤੇ ਉਹਦੇ ਤੋਂ ਹੀ ਮਿਲ ਰਹੀ ਜਿਹੜਾ ਅੰਦਰ ਬੈਠਾ ਆ, ਤੇ ਫਿਰ ਉਹਨੂੰ ਬਾਹਰ ਕਿੱਥੇ ਲੱਭ ਰਹੇ? ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ, ਸਾਰਿਆਂ 'ਚ ਵਸਿਆ ਹੋਇਆ, ਸਦਾ ਅਲੇਪਾ ਨਹੀਂ ਦਿਸ ਰਿਹਾ, ਤੂੰ ਹੀ ਸੰਗ ਸਮਾਈ, ਤੇਰੇ ਅੰਦਰ ਹੀ ਤੇ ਹੈ। ਜਿਵੇਂ ਬਾਹਰ ਮਾਈ ਬਾਪ ਨੇ, ਮਾਤਾ ਪਿਤਾ ਨੇ, ਮਾਂ ਬਾਪ ਨੇ, ਪੇਰੈਂਟਸ ਨੇ, which are important for the construction of this body. Similarly, that jot, that life, that soul, that spirit, that energy within you, ਉਹ ਪਾਰਟ ਹੈ ਉਸ ਪਰਮਾਤਮਾ ਦਾ, ਉਹ ਤੇਰੇ ਅੰਦਰਲਾ ਮਾਈ ਬਾਪ ਉਹ ਹੈ। ਉਹਦੇ ਕਰਕੇ ਤੇ ਅਸੀਂ ਇਹ ਦੁਨੀਆ ਦੇਖ ਰਹੇ ਹਾਂ, ਜਗਤ ਦਿਖਾਇਆ, ਉਹਦੇ ਕਰਕੇ ਤੇ ਮਾਂ-ਬਾਪ ਦਿਸ ਰਹੇ ਨੇ, ਉਹਦੇ ਕਰਕੇ ਤੇ ਭੈਣ ਭਰਾ ਦਿਸ ਰਹੇ ਨੇ। ਜੇ ਉਹ ਨਾ ਹੋਵੇ ਤੇ ਭੈਣ ਭਰਾ ਵੀ ਨਹੀਂ, ਮਾਂ-ਬਾਪ ਵੀ ਨਹੀਂ, ਧਨ ਦੌਲਤ ਵੀ ਨਹੀਂ, ਕੁਝ ਵੀ ਨਹੀਂ। Just as parents form, create this body, the one who places the light of life is the parent of our soul. Being a part of that divine, we perceive this world. We are the part of that divine. Remember, realize this. ਨਾਉ ਤੇਰਾ ਨਿਰੰਕਾਰ ਹੈ, ਤੂੰ ਨਰਕ ਚ ਕਿਉਂ ਜੀ ਰਿਹਾ ਆ? ਨਾਉ, ਨਾਉ ਮੀਨਸ ਆਇਡੈਂਟੀਟੀ, ਪਛਾਣ। ਤੇਰੀ ਅਸਲ ਪਛਾਣ ਨਿਰੰਕਾਰ ਹੈ, ਤੂੰ ਉਹਦਾ ਰੂਪ ਹੈ। ਇਹ ਸਰੀਰ ਤੇ ਇੱਕ ਭਾਂਡਾ, ਇੱਕ ਵੈਸਲ ਹੈ, ਇੱਕ ਬਾਹਰੋਂ ਰੂਪ ਹੈ, ਇਹ ਮਾਤਾ ਪਿਤਾ ਨੇ ਦਿੱਤਾ ਹੈ। ਇਹ, ਇਹ ਉਹ ਵੀ ਸਰੀਰ ਸੀ, ਸਰੀਰ ਚੋਂ ਸਰੀਰ ਨਿਕਲਿਆ ਹੋਇਆ, ਪਰ ਤੇਰੀ ਅਸਲ ਪਛਾਣ ਤੇ ਉਹੀ ਜੋਤ ਹੈ ਜਿਹੜੀ ਸਾਰਿਆਂ 'ਚ, ਮਾਤਾ ਪਿਤਾ, ਭੈਣ ਭਰਾ 'ਚ, ਦੋਸਤਾਂ ਮਿੱਤਰਾਂ 'ਚ, ਦੁਸ਼ਮਣਾਂ 'ਚ, ਸਾਰਿਆਂ 'ਚ, ਜਿੰਨੀ ਜਾਗਦੀ ਜਿਉਂਦੀ ਜਾਗਦੀ ਵਨਸਪਤੀ, ਜੋ ਕੁਝ ਵੀ ਨਜ਼ਰ ਆ ਰਿਹਾ, ਸਾਰਿਆਂ 'ਚ, ਸਾਰਿਆਂ 'ਚ। ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ, ਜਿਹੜਾ ਅੰਦਰ ਬਾਹਰ ਹਰ ਥਾਂ, ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਹਰੀ ਜਨ, ਪਰਮਾਤਮਾ ਦੇ ਜਨ ਉਹਨੇ ਜਿਹੜੇ ਉਹਦੇ ਨਾਲ ਮਿਲੇ, ਜਿਹੜਾ ਅੰਦਰ ਵੀ ਬਾਹਰ ਵੀ ਹਰ ਥਾਂ ਹੀ ਹੈ। ਉਹਦੇ ਲਈ ਕੌਣ ਬੈਰੀ, ਕੌਣ ਬੇਗਾਨਾ, ਕੌਣ ਦੁਸ਼ਮਣ, ਕੌਣ ਆਪਣਾ? ਉਹਨੂੰ ਕਿੱਥੇ ਡਰ ਹੈ, ਉਹਨੂੰ ਕਿਸ ਦੀ ਚਿੰਤਾ ਹੈ? ਉਹ ਇਕੱਲਾ ਹੈ ਹੀ ਨਹੀਂ, ਹਰ ਥਾਂ ਉਹੀ। ਇਸ ਗੱਲ ਨੂੰ ਜਾਣੀਏ। ਮਾਤਾ ਪਿਤਾ ਨੇ ਸਰੀਰ ਦਿੱਤਾ, ਇਸੇ ਤਰ੍ਹਾਂ we are the part of the divine which has made us perceive this world, which has made us see and enjoy this world. We are the part of the divine, that's why we are alive. And because we are alive, of the virt- that's the virtue of that divine, the eternal one within us. And because we are alive, now we have parents, now we have friends, now we have money and wealth and power. If that That essence, that divine essence is not there. ਜੇ ਉਹ ਜੋਤ ਤੁਹਾਡੇ ਅੰਦਰ ਨਾ ਹੋਵੇ, ਸਰੀਰ, you the, the body will be lying there. That wealth is not yours then. The parents are not there. The friends of family, nothing belongs to you then. It belongs, everything belongs to us by the virtue of that divine presence within us. ਜੇ ਸਭ ਕੁਝ ਸਾਡਾ ਹੈ, ਇਹ ਦੁਨੀਆ ਸਾਡੀ ਹੈ, ਤੇ ਤਾਂ ਹੀ ਹੈ ਜੇ ਸਾਡੇ ਅੰਦਰ ਉਹ ਰੱਬ ਹੈ। ਫਿਰ ਮੈਂ ਉਹ ਸਭ ਕੁਝ ਦੇ ਪਿੱਛੇ ਇਹਨੂੰ ਕਿਉਂ ਛੱਡ ਰਿਹਾ ਹਾਂ? ਗਲਤੀ ਇੱਥੇ ਹੋ ਰਹੀ ਹੈ। ਜਦੋਂ ਉਸ ਸਭ ਦੇ ਪਿੱਛੇ ਇਹਨੂੰ ਛੱਡਦੇ ਹਾਂ, ਇਸ ਜੋਤ ਨੂੰ ਛੱਡਦੇ ਹਾਂ, ਇਸ ਕਨੈਕਸ਼ਨ ਨੂੰ ਛੱਡਦੇ ਹਾਂ, ਇਸ ਰਿਸ਼ਤੇ ਨੂੰ ਛੱਡਦੇ ਹਾਂ, ਫਿਰ ਭਟਕਦੇ ਹਾਂ, ਫਿਰ ਰੋਂਦੇ ਹਾਂ, ਕੁਰਲਾਉਂਦੇ ਹਾਂ, ਚੈਨ ਹੀ ਨਹੀਂ ਹੈ। ਜੇ ਇਹਦੇ ਨਾਲ ਰਿਸ਼ਤਾ ਬਣਾਇਆ ਤਾਂ ਫਿਰ ਸਾਰਿਆਂ ਨਾਲ ਰਿਸ਼ਤਾ ਬਣ ਗਿਆ, ਫਿਰ ਹਰ ਜਗ੍ਹਾ ਹੀ ਪ੍ਰੇਮ ਹੈ, ਹਰ ਜਗ੍ਹਾ ਹੀ ਖੁਸ਼ੀ ਹੈ, ਫਿਰ ਆਨੰਦ ਭਇਆ ਮੇਰੀ ਮਾਏ, ਫਿਰ ਆਨੰਦ ਹੈ ਹਰ ਜਗ੍ਹਾ ਹੀ। ਅਗਲੀ ਪੰਕਤੀ ਦੇਖੋ, ਗੁਰ ਪ੍ਰਸਾਦੀ ਬੁਝਿਆ। ਇਹ ਸਮਝ ਕਿਵੇਂ ਆਉਂਦੀ ਹੈ ਹੁਣ? ਤਾਂ ਚਲਤ ਹੋਵਾ, ਚਲਤ ਨਜ਼ਰੀ ਆਇਆ ਗੁਰੂ ਗਿਆਨ ਰਾਹੀਂ। ਗੁਰ ਗੁਰੂ ਗਿਆਨ, ਗੁਰੂ ਗੁਰ ਦਿੰਦਾ ਸਾਨੂੰ, ਸਮਝ ਦਿੰਦਾ, ਗਿਆਨ ਦਿੰਦਾ। Guru provides the wisdom, and from that wisdom, ਪ੍ਰਸਾਦ, ਪ੍ਰਸ਼ਾਦ, ਖੁਸ਼ੀ, ਥਰੂ ਵਿਜ਼ਡਮ, ਗਿਆਨ ਦੇ ਨਾਲ। ਗੁਰ ਪ੍ਰਸਾਦੀ ਮੀਨਸ ਗਿਆਨ ਦੇ ਨਾਲ, ਉਹਦੀ ਕਿਰਪਾ ਦੇ ਨਾਲ। ਗਿਆਨ ਦੀ ਕਿਰਪਾ ਭਾਵ ਉਹਨੂੰ ਅਮਲ ਵਿੱਚ ਲਿਆਉਣਾ। ਤੋ ਗੁਰੂ ਗਿਆਨ ਦੀ ਕਿਰਪਾ ਭਾਵ ਗੁਰੂ ਗਿਆਨ ਨੂੰ ਜੀਵਨ ਵਿੱਚ ਉਤਾਰਨ ਦੇ ਨਾਲ, ਉਸ ਸਮਝ ਨੂੰ ਗ੍ਰਹਿਣ ਕਰਨ ਦੇ ਨਾਲ, ਆਪਣੀ ਲਾਈਫ ਵਿੱਚ ਇੰਬਾਈਬ ਕਰਨ ਦੇ ਨਾਲ ਜੀਵਨ ਦੀ ਇਸ ਖੇਡ ਦੀ ਸਮਝ ਆਉਂਦੀ ਹੈ। ਤਾਂ ਸਮਝ ਆਉਂਦੀ, ਬੁੱਝਿਆ, ਸਮਝ ਆ ਜਾਂਦੀ ਹੈ। ਫਿਰ ਸਾਰਾ ਬਾਹਰੀ ਸੁੱਖ ਦੁੱਖ ਖੇਡ ਹੀ ਨਜ਼ਰ ਆਉਂਦਾ ਹੈ ਕਿ ਚਲਤ ਹੋਆ, ਕਿ ਇਹ ਜੋ ਬਾਹਰ ਹੈ ਸਭ ਖੇਡ ਹੈ। ਕਿਸੇ ਦਾ ਜਨਮ ਮਰਨ, ਕੁਝ ਮਿਲਣਾ ਛੁੱਟ ਜਾਣਾ, ਕੋਈ ਪ੍ਰੋਫਿਟ, ਕੋਈ ਲਾਸ, ਕੋਈ ਮਿਲਣਾ ਵਿਛੜਨਾ, everything outside is a game. All ਸੁੱਖ ਦੁੱਖ, all those pains and pleasures, the part of life. ਇੱਕ ਪਲੇ, ਇੱਕ ਗੇਮ ਹੈ, ਬਸ ਉਹ ਚੱਲ ਰਿਹਾ ਆ। ਜੇ ਕਿਤੇ ਅਸੀਂ ਉਸ ਇੱਕ ਨਾਲ, ਓੰਕਾਰ, ਉਸ ਜੋਤ, ਉਸ ਸੋਲ, ਉਸ ਐਨਰਜੀ, ਉਸ ਸਪਿਰਿਟ, ਉਸ ਵਾਹਿਗੁਰੂ ਨਾਲ ਜੁੜਦੇ ਹਾਂ, ਜਿਹਦੇ ਕਰਕੇ ਅਸੀਂ ਜਿਉਂਦੇ ਹਾਂ, by the virtue of which we are alive, if we connect with it through that wisdom, through that understanding, we realize that everything outside is just temporary. That's a game over there. These bodies, they come into life, they die. We come into birth, we go. Bodies ਆਉਂਦੀਆਂ, ਸਰੀਰ ਆਉਂਦੇ ਚਲੇ ਜਾਂਦੇ ਨੇ। ਇਹਦੇ ਨਾਲ ਜੁੜੇ ਹੋਏ ਸੁੱਖ ਦੁੱਖ ਵੀ ਆਉਂਦੇ ਆ। All the pain and pleasures associated with this body, they are also part of life. ਇਹ ਵੀ ਹੈਗੇ ਆ। ਹੁਣ ਚਲਤ ਨਜ਼ਰੀ ਆਇਆ, ਫਿਰ ਉਹ ਨਜ਼ਰ ਆਉਣ ਲੱਗ ਗਿਆ ਕਿ ਹਾਂ, ਇਹੀ ਹੈ। ਹੁਣ ਹੁਣ ਕੀ ਹੁੰਦਾ, ਫਿਰ ਬੇਸਬਰੀ ਮੁੱਕਦੀ ਹੈ ਕਿ ਨਹੀਂ, ਮੈਂ ਐਵੇਂ ਕਮਲਾ ਹੋਇਆ ਫਿਰਦਾ ਸੀ। Why should I complain? It's a part of life. I have to go through it. All these challenges, all these hardships, all these hard times, I have to face them. ਦੁੱਖ ਆਏ ਨੇ, ਮੈਨੂੰ ਇਹਨਾਂ ਦਾ ਸਾਹਮਣਾ ਕਰਨਾ ਆ। ਹੁਣ ਡੋਲਣ ਦੀ ਕੀ ਲੋੜ ਹੈ? ਘਬਰਾਉਣ ਦੀ ਕੀ ਲੋੜ ਹੈ?
ਫਿਕਰ ਕਰਨ ਦੀ ਕੀ ਲੋੜ ਹੈ? ਮੈਨੂੰ ਦਿੱਤੀ ਹੈ ਨਾ ਤਾਕਤ, ਮੇਰੇ ਅੰਦਰ ਉਹ ਜੋਤ ਹੈ ਨਾ, ਪਰਮਾਤਮਾ ਹੈ ਨਾ ਮੇਰੇ ਅੰਦਰ, ਮੈਂ ਇਕੱਲਾ ਥੋੜ੍ਹੀ ਹਾਂ, ਉਹਨੇ ਸ਼ਕਤੀ ਦਿੱਤੀ ਹੈ। I'll face it. ਹੁਣ ਮੈਨੂੰ ਇਹ ਇਹਨਾਂ ਨਾਲ ਵੀ ਨਿਪਟਣਾ ਹੈ। ਸੁੱਖ ਵੀ ਆਉਣਗੇ, ਇਹ ਸਮਾਂ ਆਇਆ ਤਾਂ ਅਗਲਾ ਵੀ ਆਉਣਾ। ਤੋ ਫਿਰ ਸਮਝ ਆ ਗਈ ਕਿ ਇਹ ਜੋ ਬਾਹਰਲੀਆਂ ਚੀਜ਼ਾਂ ਨੇ, ਇਹ ਬਦਲਦੀਆਂ ਰਹਿਣਗੀਆਂ। ਚਲਤ ਹੋਆ ਚਲਤ ਨਜ਼ਰੀ ਆਇਆ। ਹੁਣ ਅੰਦਰ ਟਿਕਾਓ ਆ ਗਿਆ ਕਿ ਬਾਹਰ ਤਾਂ ਟਿਕਾਓ ਨਹੀਂ ਹੈ। ਬਾਹਰ ਦੀ ਜਿਹੜੀ ਸ੍ਰਿਸ਼ਟੀ, ਜਿਹੜਾ ਫਿਜ਼ੀਕਲ ਲਾਈਫ ਹੈ, ਜਿਹੜਾ ਸਰੀਰ ਨਾਲ ਜੁੜੇ ਹੋਏ ਜਿੰਨੇ ਸੁੱਖ ਦੁੱਖ ਨੇ, ਜੋ ਵੀ ਜੀਵਨ ਬਾਹਰਲਾ ਹੈ, ਇਹ ਸਥਿਰ ਨਹੀਂ ਹੈ, ਇਹਦੇ 'ਚ ਟਿਕਾਓ ਨਹੀਂ ਹੈ, ਇਹ 'ਚ ਮੈਂ ਕਿਸੇ ਚੀਜ਼ ਨੂੰ ਰੋਕ ਨਹੀਂ ਸਕਦਾ, ਇਹਦੇ 'ਚ ਬਦਲਣਾ ਹੈ ਸਭ ਕੁਝ, ਇਹ 'ਚ ਸਭ ਕੁਝ ਚੇਂਜ ਹੋਏਗਾ। ਪਰ ਹਾਂ, ਮੈਂ ਬਦਲਾਂਗਾ ਤਾਂ ਮੇਰੇ ਅੰਦਰ ਟਿਕਾਓ ਆਏਗਾ, ਉਹ ਜ਼ਰੂਰੀ ਹੈ। ਅੰਦਰ ਟਿਕਾ ਆ ਸਕਦਾ ਹੈ, ਬਾਹਰ ਦੀਆਂ ਚੀਜ਼ਾਂ ਨੂੰ ਨਹੀਂ ਟਿਕਾਇਆ ਜਾ ਸਕਦਾ। ਇਹ ਸਮਝ ਆ ਗਈ ਕਿ ਬਾਹਰ ਚਲਤ ਹੋਆ, ਬਾਹਰ ਤਾਂ ਹਰ ਚੀਜ਼ ਚਲਾਇਮਾਨ ਹੈ, ਟੈਂਪਰੇਰੀ ਹੈ, ਬਦਲਣ ਵਾਲੀ ਹੈ। Through Guru's wisdom, we understand the game of life. Then all outer joys and sorrows appear like a play. Through Guru's wisdom, we realize, we, we connect with our inner soul, our inner spirit, that divine within us. Then we realize that everything outside is temporary, ever changing. And when we connect with the divine within, we come to rest. Our mind calms down. And we know that the peace which we are seeking outside can only be attained within. Outside is everything temporary. There's something permanent, that's that eternal within us. That's ਉੱਥੇ ਹੀ ਹੈ ਜਿੱਥੇ ਜਿੱਥੇ ਕੋਈ ਕੋਈ ਚੀਜ਼ ਪਰਮਾਨੈਂਟ ਹੈ, ਜਿੱਥੇ ਕੋਈ ਟਿਕ ਹੈ, ਕਿਉਂਕਿ ਉੱਥੇ ਹੀ ਹੈ ਨਾ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸੱਤ ਹੈ, ਸਤ ਨਾਮ, ਉਹ ਗੁਣ ਅੰਦਰੋਂ ਜਦੋਂ ਉਹਦੇ ਨਾਲ ਟਿਕੇ ਤੇ ਫਿਰ ਇਹ ਸਾਰੀ ਗੇਮ ਨਜ਼ਰ ਆਉਂਦੀ ਕਿ ਇਹ ਤਾਂ ਚੱਲਣਾ ਹੈ, ਅਪ ਡਾਊਨ ਚੱਲੀ ਜਾਣਾ ਹੈ। ਉਦੋਂ ਹੀ ਕਹਿ ਸਕਦਾ ਹੈ ਨਾ, ਗੁਰੂ ਦੇ ਗਿਆਨ ਦੇ ਨਾਲ, ਪਰਮਾਤਮਾ ਨਾਲ ਜਦੋਂ ਅੰਦਰ ਜੁੜੇ, ਫਿਰ ਹੀ ਇਹ ਕਹਿ ਸਕਦੇ ਹਾਂ, ਜੇ ਸੁਖ ਦੇਹ ਤਾਂ ਤੁਝੇ ਅਰਾਧੀ। ਜੇ ਬਾਹਰੋਂ ਸੁੱਖ ਆਇਆ, I'm going through some good times, prosperity, and I'm connected with the divine, only then I can say, Waheguru ਤੇਰਾ ਸ਼ੁਕਰ ਹੈ। ਜੇ ਸੁਖ ਦੇਹ ਤਾਂ ਤੁਝੇ ਅਰਾਧੀ, ਮੇਰਾ ਧਿਆਨ ਤੇਰੇ ਵੱਲ ਹੈ, ਮੇਰਾ ਰਿਸ਼ਤਾ ਤੇਰੇ ਨਾਲ ਹੈ। ਦੁੱਖ ਵੀ ਤੁਝੇ ਧਿਆਈ, in the time of adversity, challenges, ਦੁੱਖ ਵੇਲੇ ਵੀ ਕਨੈਕਸ਼ਨ ਉਧਰ ਹੈਗਾ, ਧਿਆਨ ਉਧਰ ਹੈਗਾ, ਫਿਰ ਟਿਕੇ ਰਹਾਂਗੇ। ਤੂਫਾਨ ਆਇਆ, ਜਿਹਨੂੰ ਕੋਈ ਆਸਰਾ ਮਿਲ ਗਿਆ ਉਹ ਟਿਕਿਆ ਹੋਇਆ ਆ, ਜਿਹਨੇ ਆਸਰਾ ਨਹੀਂ ਦੇਖਿਆ ਉੱਡ ਜਾਏਗਾ। ਫਿਰ ਤੂਫਾਨ ਤੇ ਇੱਕ ਦਿਨ ਰੁਕ ਹੀ ਜਾਣਾ ਆ। ਤੋ ਜ਼ਿੰਦਗੀ ਦੇ ਵਿੱਚ ਬਾਹਰ ਦੀ ਖੇਡ ਹੁਣ ਸਮਝ ਆਈ ਕਿ ਬਾਹਰ ਸਭ ਕੁਝ ਚਲਾਏਮਾਨ ਹੈ, ਚਲਤ ਹੋਆ, ਇਹ ਚਲਾਏ ਪਹਿਲਾਂ ਵੀ ਸੀ, ਅੱਗੇ ਵੀ ਹੈ, ਚਲਤ ਨਜ਼ਰੀ ਆਇਆ, ਨਜ਼ਰ ਆ ਗਿਆ, ਸਮਝ ਆ ਗਿਆ, ਬੁੱਝਿਆ, ਇਹ ਗੱਲ ਸਮਝ ਆ ਗਈ।
ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਆਪਣੇ ਮਨ ਨੂੰ ਇਹ ਸਮਝਾਉਣਾ ਹੈ, ਸਾਡੀ ਸ੍ਰਿਸ਼ਟੀ ਦਾ ਮੂਲ, ਮੇਰੀ ਜਿਹੜੀ ਸ੍ਰਿਸ਼ਟੀ ਹੈ, ਮੇਰਾ ਜਿੰਨਾ ਸੰਸਾਰ ਹੈ, ਇਸ ਸਰੀਰ ਕਰਕੇ ਹੀ ਹੈ। ਜਦੋਂ ਤੱਕ ਇਹ ਸਰੀਰ ਬੋਲ ਰਿਹਾ ਹੈ, ਚੱਲ ਰਿਹਾ ਹੈ, till I'm alive in this body, I have a whole world attached to me. My parents, my family, my wealth, my job, my work, my property, everything. ਮੇਰਾ ਸੰਸਾਰ ਇਹੀ ਹੈ, ਮੇਰੀ ਸ੍ਰਿਸ਼ਟੀ ਇਹੀ ਹੈ, ਮੇਰਾ ਗਿਆਨ, ਮੇਰਾ ਧਰਮ, ਸਭ ਕੁਝ, ਮੇਰੇ ਕੱਪੜੇ, ਮੇਰੀਆਂ ਗੱਡੀਆਂ, everything. That's our world. Everyone carries their own world. ਹਰ ਕੋਈ ਆਪਣਾ ਸੰਸਾਰ, ਆਪਣੀ ਸ੍ਰਿਸ਼ਟੀ ਲਈ ਫਿਰਦਾ ਹੈ। ਜਿੱਦਣ ਸਰੀਰ ਚੋਂ ਪ੍ਰਾਣ ਜਾਂਦੇ ਨੇ, the moment we die, our world ends. ਸਾਡੀ ਦੁਨੀਆ ਉੱਥੇ ਮੁੱਕ ਜਾਂਦੀ ਹੈ। ਉਹ ਸਾਰਾ ਸੰਸਾਰ ਸਾਡੀਆਂ ਚਿੰਤਾਵਾਂ ਦਾ, ਉਹ ਸਾਰਾ ਸੰਸਾਰ ਸਾਡੀਆਂ ਇੱਛਾਵਾਂ ਦਾ, the whole world of our desires, our worries, our fears, our our possessions, ਜੋ ਜੋ ਕੁਝ ਮੇਰਾ ਹੈਗਾ, ਉਹ ਸਾਰਾ ਸੰਸਾਰ ਖਤਮ। ਬਾਕੀ ਦੁਨੀਆ ਉੱਥੇ ਹੀ ਹੈ, ਪਰ ਇਹ ਸਭ ਕੂੜ ਪਸਾਰਾ ਹੋ ਜਾਂਦਾ, ਖਤਮ ਹੋ ਜਾਂਦਾ। ਤੇ ਇਸ ਸਰੀਰ ਨਾਲ ਹੀ ਹੈ ਨਾ, ਸਾਡੀ ਸ੍ਰਿਸ਼ਟੀ ਦਾ ਮੂਲ ਕਦੋਂ ਹੋਇਆ? ਉਦੋਂ ਹੋਇਆ, ਮੇਰੀ ਦੁਨੀਆ ਉਦੋਂ ਸ਼ੁਰੂ ਹੋਈ ਜਦੋਂ ਅੰਦਰ ਆ ਕੇ ਉਹ ਵਾਹਿਗੁਰੂ ਟਿਕਿਆ। ਜਿੱਦਣ ਮੈਂ ਮਾਤਾ ਦੇ ਗਰਭ 'ਚ ਸੀ, ਜਿੱਦਣ ਇਹ ਸਰੀਰ ਬਣਨਾ ਸ਼ੁਰੂ ਹੋਇਆ, ਇਸ ਸਰੀਰ ਵਿੱਚ ਉਹ ਜੋਤ ਟਿਕੀ। ਸ੍ਰਿਸ਼ਟ ਕਾ ਮੂਲ ਰੱਖਿਆ, ਜੋਤ ਰਾਖੀ। ਮੇਰੀ ਸ੍ਰਿਸ਼ਟ ਦੀ ਸ੍ਰਿਸ਼ਟੀ, ਮੇਰੀ ਸੰਸਾਰ, ਮੇਰੀ ਸੰਸਾਰ ਦੀ ਉਤਪਤੀ ਉਦਣ ਸ਼ੁਰੂ ਹੋਈ ਜਿੱਦਣ ਮੇਰੇ ਅੰਦਰ ਜੋਤ ਰੱਖੀ ਗਈ। ਤਾਂ ਮੈਂ ਇਸ ਦੁਨੀਆ ਵਿੱਚ ਆਇਆ, ਤਾਂ ਮੈਂ ਸਭ ਕੁਝ ਦੇਖਿਆ। ਤੇ ਇਸ ਦੁਨੀਆ ਦੇ ਵਿੱਚ ਜਦੋਂ ਮੈਂ ਗੁਰੂ ਦੇ ਗਿਆਨ ਨਾਲ ਜੁੜਿਆ, ਫਿਰ ਮੈਨੂੰ ਸਮਝ ਆਈ, ਚਲਤ ਹੋਵਾ ਚਲਤ ਨਜ਼ਰੀ ਆਇਆ, ਇੱਥੇ ਕੁਝ ਵੀ ਸਦਾ ਰਹਿਣ ਵਾਲਾ ਨਹੀਂ, ਮੈਂ ਉਸ ਨਾਲ ਜੁੜਾਂ ਜਿਹੜਾ ਆਦ ਸੱਚ ਹੈ। ਸੋ ਸਾਡੀ ਸ੍ਰਿਸ਼ਟੀ ਦਾ ਮੂਲ ਆਰੰਭ, ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਪਰਮਾਤਮਾ ਸਾਡੇ ਸਰੀਰ ਵਿੱਚ ਆਪਣੀ ਜੋਤ ਰੱਖਦਾ ਹੈ, ਜਿਸ ਨਾਲ ਸੰਸਾਰ ਵਿੱਚ ਇਹ ਸਰੀਰ ਆਉਂਦਾ ਹੈ। ਭਾਵ ਜੇ ਅਸੀਂ ਜੀ ਰਹੇ ਹਾਂ ਤੇ ਉਹ ਪਰਮਾਤਮਾ ਸਾਡੇ ਅੰਦਰ ਹੀ ਹੈ। ਇਸ ਨੂੰ ਸਮਝਣਾ ਹੈ। ਇਸ ਪੂਰੀ ਪੌੜੀ ਦਾ ਸਾਰ ਇਹੀ ਹੈ ਕਿ ਜੇ ਅਸੀਂ ਜੀ ਰਹੇ ਹਾਂ, ਸਾਹ ਲੈ ਰਹੇ ਹਾਂ, ਬੋਲ ਰਹੇ ਹਾਂ, ਜੇ ਜ਼ਿੰਦਗੀ ਵਿੱਚ ਦੁੱਖ ਆ ਰਹੇ ਨੇ, ਸੁੱਖ ਆ ਰਹੇ, ਇਹਨਾਂ ਦਾ ਮਤਲਬ ਜੀ ਰਹੇ ਹਾਂ, ਵੀ ਆਰ ਅਲਾਈਵ। ਤੇ ਜੇ ਜੀ ਰਹੇ ਹਾਂ ਤੇ ਪਰਮਾਤਮਾ ਅੰਦਰ ਹੈ, ਨਾਲ ਹੈ, ਅਸੀਂ ਉਹਦਾ ਰੂਪ ਆ, ਉਹਦੀ ਅੰਸ਼ ਹਾਂ। ਇਹ ਅਹਿਸਾਸ ਸਾਨੂੰ ਫਿਰ ਡਰ, ਫਿਕਰ, ਬੇਸਬਰੀ ਤੋਂ ਮੁਕਤ ਕਰਕੇ ਆਨੰਦ ਵੱਲ ਲੈ ਜਾਂਦਾ ਹੈ। ਫਿਰ ਹੀ ਜੀਵਨ 'ਚ ਆਨੰਦ ਹੁੰਦਾ, ਪਤਾ ਓਕੇ ਮੇਰੇ ਨਾਲ ਹੈ। Our existence begins when the divine implants its light in our body, life. Only then the body lives in this world. Our world starts from that divine essence within us. If we are alive, so whole summary of this body is, if we are alive, if we are breathing, if we are talking, if there are challenges in our life, if there's prosperity as well adversity in our life, if there are good times as well as bad times, that means we are alive, we are living. And if we are alive, We are, we have that part of the divine within us. Our true identity is that divine within us. The moment it's not there, this body will be lying somewhere. So once we realize that if we are alive, we have that God, that Ram, Allah, Khuda, whatever we call it, within us, it frees us from all those worries, all that fear, all that restlessness, and then it leads to bliss, to Anand. ਫਿਰ ਅੰਦਰ ਆ ਕੇ ਆਨੰਦ ਟਿਕਦਾ, ਸਾਰੀ ਅੰਦਰੋਂ ਫਿਕਰ, ਚਿੰਤਾਵਾਂ, ਡਰ, ਵਿਕਾਰਾਂ ਤੋਂ ਅਸੀਂ ਆਜ਼ਾਦ ਹੁੰਨੇ ਜਦੋਂ ਅਸੀਂ ਉਹਦੇ ਨਾਲ ਕਨੈਕਸ਼ਨ ਬਣਾਉਂਦੇ ਜਿਹਦੇ ਕਰਕੇ ਅਸੀਂ ਜੀ ਰਹੇ ਹਾਂ। ਤੋ ਜੇ ਜੀ ਰਹੇ ਹੋ, ਵਾਹਿਗੁਰੂ ਨਾਲ ਹੈ, ਫਿਰ ਫਿਕਰ ਦੀ ਲੋੜ ਨਹੀਂ, ਚਿੰਤਾ ਦੀ ਲੋੜ ਨਹੀਂ, ਭਟਕਣ ਦੀ ਲੋੜ ਨਹੀਂ। ਇਹ ਸੁੱਖ ਦੁੱਖ ਬਾਹਰਲੇ ਆਉਂਦੇ ਜਾਂਦੇ ਰਹਿਣੇ। ਇਹ ਅਹਿਸਾਸ, ਇਹ ਗਿਆਨ ਆਨੰਦ ਲੈ ਕੇ ਆਉਂਦਾ ਹੈ। ਗੁਰੂ ਕਿਰਪਾ ਕਰੇ ਸਾਡੇ ਜੀਵਨ ਵਿੱਚ ਇਹ ਆਨੰਦ ਆਵੇ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।